ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਲੰਗੜੋਆ ਬਾਈਪਾਸ ਤੇ ਮੌਜੂਦ ਹਾਂ। ਤੁਹਾਨੂੰ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕਰਾਤੀ ਸੀ, ਲੇਕਿਨ ਇੱਥੇ ਆਟੋ ਯੂਨੀਅਨ ਤੋਂ ਵੀ ਸਾਡੇ ਵੀਰ ਪਹੁੰਚੇ ਨੇ। ਇਹਨਾਂ ਇਹਨਾਂ ਨਾਲ ਵੀ ਗੱਲ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਵੱਲੋਂ ਵੀ ਪੂਰਨ ਤੌਰ ਤੇ ਸਮਰਥਨ ਦਿੱਤਾ ਗਿਆ ਔਰ ਅੱਜ ਚਾਰ ਵਜੇ ਤੱਕ ਇਹ ਵੀ ਕੋਈ ਕੰਮ ਨਹੀਂ ਕਰ ਰਹੇ, ਇੱਥੇ ਪਹੁੰਚੇ ਆ ਆਪਣਾ ਸਮਰਥਨ ਦੇਣ, ਆਪਣਾ ਸਹਿਯੋਗ ਦੇਣ। ਔਰ ਹਮੇਸ਼ਾ ਹੀ ਕਿਸਾਨੀ ਅੰਦੋਲਨ ਵਿੱਚ ਇਹਨਾਂ ਨੇ ਸਾਥ ਦਿੱਤਾ। ਜਦੋਂ ਵੀ ਕਾਲ ਕੋਈ ਕੀਤੀ ਜਾਂਦੀ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤਾਂ ਹਮੇਸ਼ਾ ਹੀ ਇਹ ਡਟ ਕੇ ਸਾਥ ਦਿੰਦੇ ਆ, ਅੱਗੇ ਆਉਂਦੇ ਆ ਔਰ ਆਪਣਾ ਸਹਿਯੋਗ ਕਿਸਾਨਾਂ ਨੂੰ ਦਿੰਦੇ ਆ, ਸ਼ਹਿਰ ਵਾਸੀਆਂ ਨੂੰ ਦਿੰਦੇ ਆ। billa gujjar ਬਾਈ ਨਾਲ ਹੈ, ਇਹਨਾਂ ਤੋਂ ਪੁੱਛ ਲੈਂਦੇ ਅੱਜ ਕਿਹੜੀ ਵਿਉਂਤਬੰਦੀ ਨਾਲ ਆਏ ਆ ਔਰ ਇੱਥੇ ਮਨ ਚ ਆ ਕੇ ਵਿਚਾਰ ਕੀ ਹਨ।
ਪਹਿਲਾਂ ਤਾਂ ਮੈਂ ਪੀਬੀ ਬੱਤੀ ਚੈਨਲ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਹਰ ਜਿਹੜੀ ਸਾਡੀ ਆਵਾਜ਼ ਆ ਉਹ ਲੋਕਾਂ ਤੱਕ ਪਹੁੰਚਾਉਂਦੇ ਆ। ਕਿਉਂਕਿ ਤੁਹਾਨੂੰ ਸ਼ਾਇਦ ਪਤਾ ਹੀ ਹੋਣਾ ਕਿ ਪਿਛਲੇ ਸਾਲ ਵੀ ਚੌਦਾਂ ਮਹੀਨੇ ਜੋ ਅੰਦੋਲਨ ਚੱਲਿਆ, ਉਹ ਪੂਰੇ ਪੰਜਾਬ ਦੀ ਆਟੋ ਯੂਨੀਅਨ ਜਿਹੜੀ ਆ ਕਿਸਾਨਾਂ ਦੇ ਨਾਲ ਰਹੀ ਹੈ। ਇਸ ਤਰ੍ਹਾਂ ਜਿਹੜੀ ਸਾਨੂੰ ਪਿਛਲੇ ਹਫਤੇ ਕਾਲ ਆਈ ਆ ਕਿ ਮੋਦੀ ਆਪਣੀਆਂ ਨੀਤੀਆਂ ਤੇ ਫੇਰ ਉਤਰ ਰਿਹਾ, ਉਸੇ ਤਰ੍ਹਾਂ ਜਿਹੜੀ ਕਾਲ ਸਾਨੂੰ ਦਿੱਤੀ ਗਈ ਸੀ ਉਸੇ ਕਾਲ ਦੇ ਮੁਤਾਬਕ ਭਾਰਤ ਬੰਦ ਦੇ ਸੱਦੇ ਦੇ ਵਿੱਚ new auto rickshaw union Punjab ਜਿਹੜੀ ਆ Nawanshahr ਵੱਲੋਂ ਫੇਰ ਅੱਜ ਇਸੇ ਧਰਨੇ 'ਚ ਸ਼ਾਮਲ ਹੋਈ ਆ। ਕਿਉਂਕਿ ਅੱਗੇ ਵੀ ਜਿੰਨਾ ਟਾਈਮ ਇਹ dharna ਜਿਹੜਾ ਚੱਲੂਗਾ, ਉਹ ਆਟੋ ਯੂਨੀਅਨ ਜਿਹੜੀ ਆ ਪੱਕੇ ਤੌਰ ਤੇ।
ਅੱਜ ਕਿੰਨੀਆਂ ਆਟੋ ਆਈਆਂ ਬਿੱਲਾ ਜੀ?
ਅੱਜ ਸਾਡੇ ਤਕਰੀਬਨ ਦੋ ਸੌ ਦੇ ਕਰੀਬ ਆ।
ਹੂੰ
ਅਸੀਂ ਬੜੀ ਕਾਲ ਨਹੀਂ ਦਿੱਤੀ ਹੈਗੀ, ਬੰਗਿਆਂ ਨਹੀਂ ਦਿੱਤੀ, ਹੋਰ ਜਿੱਦਾਂ ਜ਼ਿਲ੍ਹੇ ਦੀ ਕਾਲ ਨਹੀਂ ਦਿੱਤੀ ਹੈਗੀ, ਇਕੱਲੀ ਸ਼ਹਿਰ ਸ਼ਹਿਰ ਦੀ ਕਾਲ ਆ।
ਦੋ ਸੌ ਆਟੋ ਅੱਜ।
ਦੋ ਸੌ ਆਟੋ ਪੂਰਾ ਆ। ਤੇ ਜੇ ਅੱਗੇ ਤੇਜ਼ੀ ਕਰਨੀ ਪਈ ਜਾਂ ਜ਼ਿਆਦਾ ਬੜਾ ਇਕੱਠ ਕਰਨਾ ਪਿਆ ਤਾਂ ਫਿਰ ਉਸੇ ਤਰ੍ਹਾਂ ਪਿਛਲੇ ਸਾਲ ਦੀ ਤਰ੍ਹਾਂ ਜਿਹੜਾ ਆ ਉਹ dharna ਚੱਲੂਗਾ।
ਤੇ ਜਿਵੇਂ ਹੁਣ ਸ਼ੰਭੂ 'ਚ ਤਸ਼ੱਦਦ ਹੋ ਰਿਹਾ, ਉਹਦੇ ਤੇ ਮਨ 'ਚ ਕੀ ਵਿਚਾਰ ਨੇ?
ਵਿਚਾਰ ਤਾਂ ਬਹੁਤ ਤਰ੍ਹਾਂ ਦੇ ਆਉਂਦੇ ਆ ਹੁਣ, ਕਿਉਂਕਿ ਜਿਹੜੇ ਹਜੇ ਕਿਸਾਨ ਲੀਡਰ ਜਿਹੜੇ ਆਗੂ ਆ ਉਹਨਾਂ ਦਾ ਕੋਈ ਹਜੇ ਜਿਹੜਾ ਮਤਲਬ ਪੱਕੇ ਤੌਰ ਤੇ ਹਜੇ ਕੋਈ ਸੁਨੇਹਾ ਨਹੀਂ ਆ ਰਿਹਾ ਵੀ ਕੀ ਕਰਨਾ ਹੈ, ਕੀ ਅੱਗੇ ਵਾਲੀ ਕਾਰਵਾਈ ਕਰਨੀ ਹੈ, ਕਿਉਂਕਿ ਉਹਦੀ ਵੇਟ 'ਚ ਸਾਰੇ ਬੈਠੇ ਆ। ਤੇ
ਲੇਕਿਨ ਉੱਧਰ ਪੰਧੇਰ ਸਾਹਿਬ ਹੁਣੀ ਤਾਂ ਗੱਲ ਕਰ ਰਹੇ ਆ, ਮਤਲਬ ਤੁਸੀਂ ਲੋਕਲ ਲੀਡਰਸ਼ਿਪ ਦੀ ਗੱਲ ਕਰ ਰਹੇ ਹੋ?
ਲੋਕਲ ਦੀ ਵੀ ਅਸੀਂ ਕਰ ਰਹੇ, ਕਿਉਂਕਿ ਲੋਕਲ ਨੇ ਵੀ ਹਜੇ ਸਾਨੂੰ ਕੋਈ ਆਰਡਰ ਨਹੀਂ ਦਿੱਤੇ ਹੈਗੇ ਉੱਥੇ ਜਾਣਾ ਕਿ ਕਿੱਦਾਂ ਕਰਨੀ ਹੈ। ਕਿਉਂਕਿ ਜਿਹੜਾ ਵੀ ਕੋਈ ਸਾਨੂੰ ਸੁਨੇਹਾ ਆਊਗਾ ਉਹ ਅਸੀਂ ਸਮਰਥਨ ਵੀ ਦੇਵਾਂਗੇ, ਨਾਲ ਵੀ ਜਾਵਾਂਗੇ। ਜਿੱਥੇ ਤੱਕ ਸਾਨੂੰ ਆਟੋਆਂ ਦੀ ਸੇਵਾ, ਚਾਹੇ ਉਹ ਲੰਗਰ ਨੂੰ ਲੈ ਕੇ ਜਾਣਾ ਹੋਵੇ ਜਾਂ ਕਿਸੇ ਨੂੰ ਵੀ ਲੈ ਕੇ ਜਾਣਾ ਹੋਵੇ, ਉਹ ਅਸੀਂ ਪੱਕੇ ਤੌਰ 'ਤੇ ਦੇਵਾਂਗੇ।
ਹੂੰ ਅੱਛਾ, ਮੈਂ ਇੱਕ ਗੱਲ ਜ਼ਰੂਰ ਸਮਝਾਉਣੀ ਚਾਹੁੰਦਾ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ ਆ, ਕਿ ਅਸੀਂ ਇਹਨਾਂ ਦੇ ਯੋਗਦਾਨ ਨੂੰ ਵੱਡਮੁੱਲਾ ਸਮਝੀਏ। ਕਾਰਨ ਇਹ ਹੈ ਕਿ ਆਟੋ ਨਾਲ ਬੜੀ ਮੁਸ਼ਕਿਲ ਨਾਲ ਘਰ ਚੱਲਦਾ, ਬੜੀ ਮੁਸ਼ਕਿਲ ਨਾਲ ਕੋਈ ਕਿਸ਼ਤ ਨਿਕਲਦੀ ਹੈ। ਸ਼ਾਮ ਨੂੰ ਪਤਾ ਨਹੀਂ ਇਹਨਾਂ ਨੂੰ ਸੌ ਦੋ ਸੌ ਰੁਪਇਆ ਬਚਦਾ ਕਿ ਨਹੀਂ ਬਚਦਾ। ਉਹਨਾਂ ਹਾਲਾਤਾਂ ਵਿੱਚ ਇੱਥੇ ਆ ਕੇ ਸਵੇਰ ਤੋਂ ਡਟੇ ਰਹਿਣਾ, ਯੋਗਦਾਨ ਪਾਉਣਾ, ਇਹ ਬਹੁਤ ਵੱਡਮੁੱਲਾ ਹੈ।
ਸਾਡਾ ਇਹ ਹੋਇਆ ਵੀ ਸਾਡੇ ਜ਼ਮੀਰ ਜਿਹੜੇ ਆ ਨਾ ਉਹ ਜਾਗਦੇ ਆ, ਕਿਉਂਕਿ ਸਾਡੇ ਜਿਹੜੇ ਮੇਰੇ ਮੈਂਬਰ ਨੇ ਆਟੋ ਆ, ਉਹਨਾਂ ਦੇ ਲੋਨ ਦੇ ਆਟੋ ਆ, ਕਿਉਂਕਿ ਕਿਸੇ ਦੀ ਨੌ ਹਜ਼ਾਰ, ਕਿਸੇ ਦੀ ਸਾਢੇ ਨੌ ਹਜ਼ਾਰ ਕਿਸ਼ਤ ਵਾ। ਕਿਉਂਕਿ ਇਸ ਸਮੇਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਕਿਸ਼ਤ ਨਹੀਂ ਪੂਰੀ ਹੋ ਰਹੀ, ਡੀਜ਼ਲ ਇੰਨਾ ਮਹਿੰਗਾ, ਸੀ ਐਨ ਜੀ ਇੰਨੀ ਮਹਿੰਗੀ ਆ, ਫਿਰ ਵੀ ਜੇ ਅਸੀਂ ਜ਼ਮੀਰ ਆਪਣਾ ਵੱਡਾ ਕੀਤਾ ਹੋਇਆ ਕਿ ਚਾਹੇ ਸਾਡੇ ਪੱਲੇ ਕੁਛ ਰਵੇ ਨਾ ਰਵੇ, ਪਰ ਅਸੀਂ ਜਿੰਨੇ ਸੰਘਰਸ਼ੀ ਲੋਕ ਹੈਗੇ ਉਹਨਾਂ ਦਾ ਸਾਥ ਜਿੰਨੇ ਤੱਕ ਇਹ ਜਾਂ ਜਿੱਤੇ ਨਹੀਂ ਹੈਗੇ, ਉਹਨਾਂ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ। ਪੂਰੇ ਪੰਜਾਬ ਦਾ, ਕਿਉਂਕਿ ਸਾਡੀ ਕਵਰੇਜ ਜਿਹੜੀ ਅਠਾਰਾਂ ਜ਼ਿਲ੍ਹਿਆਂ ਦੇ ਅੰਦਰ ਆ, ਸਾਨੂੰ ਪੂਰੇ ਪੰਜਾਬ ਦੇ ਆਟੋ ਵੀ ਇਕੱਠੇ ਕਰਨੇ ਪਏ, ਸ਼ੰਭੂ ਬਾਰਡਰ 'ਤੇ ਜਾਣਾ ਪਿਆ ਤਾਂ ਅਸੀਂ ਜਾਵਾਂਗੇ। ਸਾਨੂੰ ਕੋਈ ਝਿਜਕ ਨਹੀਂ ਹੈਗੀ ਕਿ ਸਾਡੇ ਪੱਲੇ ਚਾਹੇ ਕੁਛ ਪਵੇ ਚਾਹੇ ਨਾ ਪਵੇ।
ਹੁਣ ਆਟੋਆਂ ਨੂੰ ਲੈ ਕੇ ਕੋਈ ਨਵਾਂ ਰੂਲ ਤਾਂ ਨਹੀਂ ਆ ਗਿਆ?
ਆ ਗਿਆ, ਜਿੱਦਾਂ ਲਾਇਸੈਂਸ ਕਰਦੇ ਆ, ਇੱਕ ਈ ਰਿਕਸ਼ਾ ਲਿਆਂਦਾ ਹੋਇਆ, ਇੱਕ ਹੋਰ ਕਈ ਸਾਰੀਆਂ ਗਤੀਵਿਧੀਆਂ ਜਿਹੜੀਆਂ ਲਿਆ ਰਹੇ ਆ, ਪਰ ਉਹ ਮੈਂ ਸਮਝਦਾ ਕਿ ਉਹ ਆਪਾਂ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਲੜਵਾ ਰਹੀਆਂ ਸਰਕਾਰਾਂ, ਕਿਉਂਕਿ ਜਿਹੜਾ ਈ ਰਿਕਸ਼ਾ ਉਹਦੀ ਬਕਾਇਦਾ ਜਿਹੜੀ ਆ ਰਜਿਸਟ੍ਰੇਸ਼ਨ ਨਹੀਂ ਹੈਗੀ, ਉਹ ਰੋਡ ਦੇ ਉੱਪਰ ਖੜ੍ਹ ਵੀ ਨਹੀਂ ਸਕਦਾ, ਨਾ ਉਹਦੇ ਉੱਪਰ ਪਾਸਿੰਗ ਹੈ, ਨਾ ਟੈਕਸ ਹੈ, ਨਾ ਕੋਈ ਕਿਸੇ ਤਰ੍ਹਾਂ ਦਾ ਵੀ ਉਹਦੇ ਉੱਪਰ ਕੋਈ ਹੈ ਨਹੀਂ। ਜਿਹੜਾ ਸਾਡਾ ਆਟੋ ਹੈ, ਇਹਦਾ ਤਾਂ ਸਵਾਰੀ ਦੇ ਹਿਸਾਬ ਨਾਲ ਟੈਕਸ ਕੱਟਿਆ ਜਾਂਦਾ, ਬੱਸ ਦੇ ਹਿਸਾਬ ਨਾਲ ਸਾਰੇ ਪੈਸੇ ਇਹਦੇ ਕੱਟੇ ਜਾਂਦੇ ਆ।
ਜਿਹੜੇ ਆਟੋ ਡਰਾਈਵਰਸ ਨੇ, ਕਿੱਦਾਂ ਸਰ ਕਿੱਦਾਂ ਰਿਹਾ, ਘਰ ਦਾ ਗੁਜ਼ਾਰਾ ਕਿੱਦਾਂ?
ਇਹ ਤਾਂ ਪਰਮਾਤਮਾ ਸਾਰ ਰਿਹਾ। ਜੇ ਸਰਕਾਰਾਂ ਦੇ ਭਰੋਸੇ ਚੱਲੀਏ ਫਿਰ ਤਾਂ ਸਾਨੂੰ ਭੁੱਖੇ ਮਾਰ ਦੇਣੇ, ਭੁੱਖੇ ਮਰਨੇ ਵਾਲਾ ਕੰਮ ਹੋਇਆ ਹੀ ਹੈ।
ਔਖਾ। ਹੂੰ
ਪਰਮਾਤਮਾ ਹੀ ਸਾਰ ਰਿਹਾ, ਕਿਉਂਕਿ ਕੋਈ ਨਾ ਕੋਈ ਕੋਈ ਬੰਦਾ ਵੀ ਘਰੋਂ ਨਿਕਲਦਾ ਪਰਮਾਤਮਾ ਦਾ ਨਾਂ ਨਿਕਲ ਲੈ ਕੇ ਨਿਕਲਦਾ, ਸ਼ਾਮ ਨੂੰ ਉਹਦੀ ਇੱਕ ਵੇਲੇ ਦੀ ਰੋਟੀ ਜਿਹੜੀ ਆ ਉਹਨੂੰ ਮਿਲ ਜਾਂਦੀ ਆ। ਉਹ ਜਾਣੀ
ਹੂੰ ਮਤਲਬ ਦੁਪਹਿਰ ਭੁੱਖੇ ਢਿੱਡ ਘੁੰਮਣਾ ਪੈਂਦਾ,
ਦੁਪਹਿਰ ਦਾ ਫਿਰ ਭੁੱਖੇ ਢਿੱਡ ਹੈ ਹੀ ਹੈ, ਜਾਣੀ ਸ਼ਾਮ ਨੂੰ ਬੰਦਾ ਰੋ ਚਾਹ ਪੀ ਲਓ, ਚਾਹ ਪੀ ਕੇ ਹੀ ਸਾਰਨਾ ਪੈਂਦਾ, ਕਿਉਂਕਿ ਸ਼ਾਮ ਨੂੰ ਇਹ ਆ ਵੀ ਬੰਦਾ ਸੌ ਪੰਜਾਹ ਦਾ, ਦੋ ਸੌ ਦਾ, ਸੌ ਦਾ ਦੁੱਧ ਲੈ ਜਾਂਦਾ, ਇਸ ਤੋਂ ਜ਼ਿਆਦਾ ਕਪੈਸਿਟੀ ਆਟੋ ਵਾਲੇ ਦੀ ਹੈ ਨਹੀਂ।
ਚਾਹ ਪੀ ਪੀ ਕੇ ਢਿੱਡ ਢਿੱਡ ਸਾਰ ਰਹੇ ਆ। ਹੂੰ ਹੈਂਡ ਟੂ ਮਾਊਥ ਕਿਹਨੂੰ ਕਹਿੰਦੇ ਹੋ? ਤੁਹਾਨੂੰ ਦੇਖ ਕੇ ਸਮਝ ਸਕਦੇ ਆ ਕਿ ਸ਼ਾਮ ਨੂੰ ਦੁੱਧ ਲੈ ਕੇ ਜਾਣਾ ਕਿਲੋ ਅੱਧਾ ਕਿਲੋ, ਸ਼ਾਇਦ ਸ਼ਾਮ ਨੂੰ ਆਟਾ ਲੈ ਕੇ ਜਾਣਾ।
ਹਾਂ, ਬਸ ਬਸ ਇਹੀ ਚੀਜ਼, ਇਹੀ ਸਰਕਲ ਚੱਲ ਰਿਹਾ, ਹੋਰ ਇੱਥੇ ਕਿਤੇ ਆਟੋ 'ਤੇ।
ਹੂੰ ਤੇ ਇਹਨਾਂ ਹਾਲਾਤਾਂ 'ਚ ਵੀ ਤੁਸੀਂ ਇੱਥੇ ਪਹੁੰਚੇ ਹੋ, ਅੱਜ ਦਾ ਸਮਰਥਨ ਦੇ ਦਿੱਤਾ,
ਬਿਲਕੁਲ ਬਿਲਕੁਲ ਬਿਲਕੁਲ, ਸਾਡੀ ਜ਼ਮੀਰ ਜਿਹੜੀ ਹੈ ਬੜੀ ਤਕੜੀ ਆ, ਅਸੀਂ ਇੱਦਾਂ ਹੀ ਜਾਗਦੀ ਰੱਖਾਂਗੇ, ਚਾਹੇ ਸਾਡੇ ਪੱਲੇ ਕੁਛ ਪਵੇ ਚਾਹੇ ਨਾ ਪਵੇ। ਸਾਨੂੰ ਜ਼ਮੀਰ ਜਾਗਦਾ ਜ਼ਰੂਰੀ ਰੱਖਣਾ ਹੈ ਔਰ ਅਸੀਂ ਹਮੇਸ਼ਾ ਰੱਖਾਂਗੇ, ਚਾਹੇ ਉਹ ਕਿਸੇ ਨਾਲ ਵੀ ਧੱਕਾ ਹੋਵੇ, ਅਸੀਂ ਉੱਥੇ ਜਿਹੜਾ ਆ ਹਿੱਕ ਡਾਹ ਕੇ ਖੜਾਂਗੇ।
ਬਹੁਤ ਸ਼ੁਕਰੀਆ।